ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ ਦਸਮੀ ਕਬਿਓ ਬਾਚ ਬੇਨਤੀ ਈ ਚੋਪਈ ਹਮਰੇ ਕਰੋ ਹੱਥ ਦੇ ਰਖਾ ਪੂਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੈ ਮਹਾਰਾਯ ਆਪਣਾ ਜਾਣ ਕਰੋ ਪ੍ਰਤੀ ਪਾਰ ਹਮੇ ਦੁਸ਼ਟ ਸੁਪੈ ਤੁਮ ਕਭਾ ਹੋ ਆਪ ਹਾ ਦੇ ਮਹਿ ਬਚਾਵਾ ਸੁਖੀ ਬਸਰਾ ਮੋਰੋ ਪਰਿਵਾਰ ਆਸੇ ਸਿਖ ਸਪੈ ਕਰਤਾਰਾ ਮੋਰ ਅਛਾ ਨਿੰਦ ਕਰਦਾ ਕਰਿਆ ਸਭੈਨ ਕੋ ਵਾਡ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੂਰਪੁਜਨ ਕੀ ਰਹੈ ਪਿਆਸਾ ਤੁਮੇ ਸਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹਉ ਸੁਤਮ ਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਤੁਣ ਤੁਣ ਸਤਰ ਹਮਾਰੇ ਮਾਰਿ ਹੈ ਆਪ ਖਾ ਦੇ ਮੁਝ ਬਰੇ ਮਨ ਕਾਲ ਕਾ ਤਰਾਸਿ ਵਰਿਆ ਹੁ ਜੋ ਸਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰਿ ਜੋ ਰਚਾ ਰੱਖ ਲਹੁ ਮੋ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਣ ਕੇ ਹੰਤਾ ਆਤਮਾ ਪੁਰੇ ਚਤੁਰ ਦਰਸਨ ਤਾ ਕਾਲ ਭਾਇ ਬ੍ਰਹਮਾ ਬਪਤਰਾ ਕਾਲ ਭਾਇ ਸੁਜੂ ਅਵਤਾਰਾ ਕਾਲ ਭਾਇ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਮਨ ਕਾਲ ਜੋਗੀ ਸੁਭ ਕੀਓ ਬੇਦ ਰਾਜਮਾ ਜੂਥਿਓ ਜਮਨ ਕਾਲ ਸਭ ਲੋਕ ਸਵਾਰਾ नमस्कार है तए मारा जबनकाल शुभजक्त बनायो देव तए तुजशन पुजायो आदनती कैवतारा सोए गुरु समझह हमारा नमस्कार तिसिक हमारे सकल प्रजा जन आप सवारी शिवकन कौस विघनु सुख दियो सत्रण को पल मोबद कीओ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਚੀਤੀ ਤੇ ਕੁੰਟਰ ਅਸਤੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਕੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੇ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੇ ਜਾਣੈ ਜਬ ਉਦ ਕਰਕ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਕ ਕਰਤ ਹੋ ਕਬਹੂ ਤੁਮੈ ਮਿਲਤ ਦੇਹ ਤਰ ਸਭ ਹੋ ਜੇ ਤੇ ਬਦਨ ਸ੍ਰਿਸ਼ਟ ਅਵਤਾਰੈ ਆਪ ਆਪਣੇ ਬੋਜ ਉਚਾਰੈ ਤੂੰ ਸਭੇ ਤੇ ਰਹਿ ਤਨ ਦਾਲਮ ਜਨਤ ਬੇਦ ਭੇਦ ਅਰ ਆਲਮ ਨਰੰਕਾਰ ਨਨਬਕਾਰ ਨਰਨੰਬ ਆਦ ਨੀਲ ਨਾਦ ਸੰਬਤਾਂ ਕਾ ਮੂਨ ਉਚਾਰਤ ਪੈਦਾ ਜਗ ਕੋ ਭੇਮਨ ਪਾਪਤ ਬੇਦਾਂ ਤਾਂ ਕੋ ਕਰਪਾਹਨ ਅਨੁਮਾਨ ਤਮਹਾ ਮੂਨ ਕਿਸ਼ ਪੇਦ ਨ ਜਾਣ ਮਹਾਦੇਵ ਕਾ ਕਹਿ ਤਸਦਾ ਸ਼੍ਰੀ ਵਿੰਦ ਨਰੰਕਾਰ ਕਾ ਚਿੰਤਨ ਪਿਵਿ ਆਪ ਆਪਣੇ ਬੁਧ ਹੈ ਜੀਤੀ ਬਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖ ਨ ਜਾਇ ਪਸਾਰਾ ਕਹਿ ਵਿਦ ਸੁਜਾ ਪ੍ਰਤਮ ਸੰਸਾਰਾ ਏਕੈ ਰੂਪ ਨੂਪ ਸਰੂਪਾ ਰੰਗ ਪਿਓ ਰਵ ਖੇ ਭੂਪਾ ਨਿਰ ਜੇ ਜਸੇ ਤਜ ਕੀਨੀ ਉਤਪਜ ਖਾਨ ਬਹੁਰ ਰਚ ਦੀਨੀ ਕਹਉ ਫੂਲ ਰਾਜਾ ਹੈ ਮੈਂ ਬੈਠਾ ਕਹਉ ਸਮਟ ਪਿਆਉ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਇ ਅਚੰਭਵ आद जुगाद स्वरूपस्यं पवव्रच्छा मेरि तुम करो सिख वार सिख शंकरो दुष्टिरते उत्वतुत्पाता सकल मलेष करो रणघाता जे अस्तुद तव सरने परे तिनके दुष्ट दुक्त है मरे पुरख जवन पाग परे ति हारे तिनके तुम शंकर सब तारे जो कल को एक बारते आए है ਤਾਇ ਕੇ ਕਾਲ ਨਿਕਟ ਨਹਿ ਹੈ ਰਛਾ ਹੋਇ ਤਹਿ ਸਭ ਕਾਲਾ ਦੁਸ਼ਟ ਰਿਸ਼ਟ ਕਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿ ਰਹੋ ਤਾਂ ਕੇ ਤਾਪ ਤਨਕ ਮੋਹਰ ਰੇ ਦਸਿਦ ਕਰਮ ਸੁਭ ਹੋਈ ਦੁਸ਼ਟ ਸਾਸ ਵਸ ਕੈ ਨ ਕੋਈ ਇਕ ਵਾਰ ਦਿਨ ਤਮੈ ਸੰਭਾਰਾ ਕਾਲ ਫਾਸਤੇ ਤਹਿ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇ ਤਮੈ ਸਰਣ ਤਿਹਾਰੀ ਆਪ ਹਾ ਦੈ ਲਿਓ ਬਾਰੀ ਸਾਰਗਠੋਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਵਈਆ ਪੈ ਗਏ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨੇ ਕਹ ਮਤੇ ਕਨ ਨਾਨਿਓ ਸਿਵਰਤ ਸਾਸਰ ਬੇਦ ਸਪੈ ਭੂਪੇਤ ਕਹ ਹਮੇਤ ਨਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤਵਰੀ ਕਰ ਬਿਨਾਂ ਕਹੋ ਸਭ ਤੋਇ ਬਖਾਨਿਓ ਦੋਹਰਾ ਸਗਲ ਦੁਆਰ ਕੋ ਸਾਡ ਕਹਿ ਗਇਓ ਤੁਹਾਰ ਦੁਆਰ ਬਹਿੰਗੇ ਕੀ ਲਾਜ ਇਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ 10 ਕਬਿਓ ਬਾਚ ਬੇਨਤੀ ਈ ਚੋਪਈ ਹਮਰੇ ਕਰੋ ਸਾਥ ਦੇ ਰੱਤਾ ਪੂਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੈ ਮਹਾਰਾਯ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸੁਪੈ ਤਮ ਕਬਹਾ ਆਪ ਹਾ ਦੇ ਮਹਿ ਬਚਾਵਾ ਸੁਖੀ ਬਸਰੇ ਮੋਰੋ ਪਰਿਵਾਰ ਆਸੇ ਸਿਕਸ ਪੈ ਕਰ ਤਾਰਾ ਮੋਰ ਅਚਾਨੇ ਨਿਕਰਦਾ ਕਰਿਆ ਸਬੈਨ ਕੋ ਵਾਟ ਸੰਗ ਰਿਆ ਹੋਨ ਹੋਏ ਹਮਾਰੇ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੇ ਸਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹਉ ਸੁਤਮ ਤੇ ਪਾਵ ਸੇਵਕ ਸਿਖ ਹਮਾਰੇ ਧਾਰਿ ਹੈ ਤੁਨ ਤੁਨ ਸਤਰ ਹਮਾਰੇ ਮਾਰਿ ਹੈ ਆਪ ਖਾ ਦੇ ਮੂਜ ਬਰੇ ਮਰਨ ਕਾਲ ਕਾ ਤਰਾਸਿ ਵਰਿਆ ਹੂ ਜੋ ਸਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰਿ ਧਰ ਰਚਾ ਰੱਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਨ ਕੇ ਹੰਤਾ ਆਤਮਾ ਪੁਰੇ ਚਤੁਰ ਦਸਨਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਵਜੂ ਅਵਤਰਾ ਕਾਲ ਪਾਏ ਘਰ ਵਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਹਮਾ ਜੁਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤੁਜਸ਼ਨ ਪੁਜਾਇਓ ਆਦਨ ਤੇ ਕੈ ਅਵਤਾਰਾ ਸੋਇ ਗੁਰੂ ਸਮਝੇ ਹਮਾਰਾ नमस्कार तिसिक हमारे सकल प्रजा जन आप सवारी शिवकन कोष विघनु सुख दियो सत्रण को पल मोबद कि कट कट के अंतर की जानत पले बुरे की पीर पचार चीते ते कुंतरे असतु लासा पर कृपा दृष्ट कर कोला संतन दुख पाए ते दुखी सुख पाए साधन के सुखी एक एक के पेर पछाने काट कट के पट पट के जाने जब दुकरक करा कर तारा पर जा तब देह अपारा जब या करक करत हो कब हूं तुम मैं मिलत देह तार सब हूं जे ते बदन श्रेष्ठ सब तारे आप अपने बूझो चारे तुम सभी ते रहत निरालम जानत वेद भेद और आलम निरंकार ਨਰਬਕਾਰ ਨਰਨੰਬ ਆਦ ਨੀਲਨਾਦ ਸੰਬ ਤਾਂ ਕਾਮੁਣ ਚਾਰਤ ਪੈਦਾ ਜਾ ਕੋ ਭੇਮਨ ਪਾਪਤ ਬੇਦਾ ਤਾਂ ਕੋ ਕਿਰਪਾ ਅਨੁਮਾਨਤ ਮਹਾਮੂਣ ਕਿਛ ਪੈਦ ਨ ਜਾਣ ਮਹਾਦੇਵ ਕਾ ਕਹਿ ਤਸਦਾ ਸ਼ਿਵਨ ਰੰਕਾਰ ਕਾ ਚਿੰਤਨ ਪਿਵਿਆ ਪਪਨੀ ਬੁਧਹਿ ਜੀਤੀ ਬਨਤ ਪਿਨ ਪਿਨ ਤੁਹਿ ਤੇਤੀ ਤੁਮਰ ਲਖ ਨ ਜਾਇ ਪਸਾਰਾ ਕਹਿ ਵਿਦ ਸੋਜਾ ਪ੍ਰਤਮ ਸੰਸਾਰਾ ਏਕੈ ਰੂਪ ਨੂਪ ਸਰੂਪਾ ਰੰਗ ਪਿਓ ਰਵ ਖੇ ਭੂਪਾ ਅੰਡਰ ਜੇ ਜਸੇ ਤਜ ਕੀਨੇ ਉਤਪੁਜ ਖਾਨ ਬਹੁਰ ਰਚ ਦੀਨੇ ਕਹਾਂ ਫੂਲ ਰਾਜਾ ਹੈ ਮੈਂ ਬੈਠਾ ਕਹੂੰ ਸਮਟ ਪਿਓ ਸੰਕਰ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਚੰਪ ਆਦ ਜੁਗਾਦ ਸਰੂਪ ਸਯੰ ਪਵ ਬਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟਿ ਤੇ ਉਟਵਤ ਤੁਪਾਤਾ ਸਗਲ ਮਲੇਸ਼ ਕਰੋ ਰਣ ਘਾਤਾ जे अस्तुर तब सुर परे तिनके दुष्ट दुख है मरे पुरख जवन पाग परे तिहारे तिनके तुम संकट सब तारे जो कल को एक बार ते आए है तार के काल निकट नक्षा हुए तह सुब काला दुष्ट रिष्ट काला कृपा दृष्ट तन जाहे नर हो ताप तनक मोहर ਰੇ ਦਸਦਕਾਰ ਮੋਸੁਗ ਹੋਈ ਦੁਸਤ ਸਾਸ਼ ਰਸ ਕਹਿਣਾ ਕੋਈ ਇੱਕ ਵਾਰ ਦਿਨਤ ਮੈਂ ਸੰਪਾਰਾ ਕਾਲ 파ਸਟੇ ਤਹੋ ਬਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਕੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੇ ਲਿਹੁ ਬਾਰੇ ਸਰਬ ਠੋਰ ਮਹੋਸ ਹਾਈ ਦੁਸਤ ਦੋਖ ਤੇ ਲਿਹੁ ਬਚਾਈ ਸਵਿਆ ਪੈ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀ ਪੁਰਾਨ ਕੁਰਾਨ ਅਨੇਕ ਕਹਿ ਮਤੇ ਕਨ ਮਾਨਿਓ ਸਿਮਰਤ ਸਾਸਰ ਵੇਦ ਸਪੈ ਮੋਹ ਪੇਤ ਕਹਿ ਹਮੇ ਕਨ ਜਾਣਿਓ ਸ਼੍ਰੀ ਅਸਪਾਨ ਕਿਰਪਾ ਤਵਰੀ ਕਰ ਮੈਂ ਨਾ ਕਹਿਓ ਸਭ ਤੋਇ ਬਖਾਨੇ ਉਂਦਹਰਾ ਸਗਲ ਦਵਾਰ ਕੋ ਛਾੜ ਕੇ ਗਏ ਉਹ ਤੁਹਾਰਾ ਦਵਾਰ ਬਾਹਿੰਗੇ ਕੀ ਲਾਜੈ ਸ ਗੋਬਿੰਦ ਦਾਸ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ ਦਸਮੀ ਕਬਿਓ ਬਾਚ ਬੇਨਤੀ ਈ ਚੋਪਈ ਹਮਰੇ ਕਰੋ ਹੱਥ ਦੇ ਰੱਤਾ ਪੂਨ ਹੋਏ ਚਿਤ ਕੀ ਇਛਾ ਤਬ ਚਰਨ ਨ ਮਨ ਰਹ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮੇ ਦੁਸ਼ਟ ਸੁਪੈਤਮ ਕਬਹਾਵਾ ਆਪਹਾ ਦੇ ਮਹਿ ਮੁਚਾਵ ਸੁਖੀਬ ਸਹਿਬ ਮੋਰੋ ਪਰਿਵਾਰ ਆਸੇਵਕ ਸਿੱਖ ਸਪੈ ਕਰਤਾਰਾ ਮੋਰ ਅੱਛਾ ਨਿੰਦ ਕਰਦਾ ਕਰਿਆ ਸਭੈਨ ਕੋ ਵਾਡ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹਉ ਸੁਤਨ ਤੇ ਪਾਉ ਸੇਵਕ ਸਿੱਖ ਮਾਰੇ ਧਾਰਿ ਹੈ ਤੁਨ ਤੁਨ ਸਤਰ ਹਮਾਰੇ ਮਾਰਿ ਹੈ ਆਪ ਖਾ ਦੇ ਮੂਜ ਬਰੇ ਮਰਨ ਕਾਲ ਕਾ ਤਰਾਸ਼ਿ ਵਰਿਆ ਹੁ ਜੋ ਸਦਾ ਹਮਾਰੇ ਪਸਾ ਸ੍ਰੀ ਅਸਤੁਰ ਜੋ ਕਰਿ ਧੋ ਰਚਾ ਰਖਲੇ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਣ ਕੇ ਹੰਤਾ ਤੁਮ ਪੂਰੇ ਚਤੁਰਦਸ਼ਕੰਤਾ ਕਾਲ ਭਏ ਬ੍ਰਹਮਾ ਬਪਤਰਾ ਕਾਲ ਭਏ ਸਭ ਜੂ ਅਵਤਾਰਾ ਕਾਲ ਭਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਜਮਨ ਕਾਲ ਜੋਗੀ ਸੁਭ ਕੀਓ ਵੇਦ ਰਾਜਿ ਮਾ ਜੂਥਿਓ ਜਮਨ ਕਾਲ ਸਭ ਲੋਕ ਸਵਾਰਾ नमस्कार है तय महाराज बमकाल सुभक्त बनाया देव तय तजशन पूजायो आदनते कैवतार सोए गुरु समझो हमारा नमस्कार तिसि कह मारे सकल प्रजा जन आप सवारी शिवकन कौस विघ्न सुख दियो सत्रण कोपाल मोबद की काट, काट के यंत्र की जानत पले बुरे की पीर पछाण चीटी ते कुतरे सा पर कृपा दृष्ट कर कुला संतन दुख पाए ते दुखी सुख पाए साधन के सुखी एक एक के पीर पछाने काट कट के पट, पट के जान जब दु करा कर तारा प्रजा तरत तब देह अपारा जबया करक करत हो कब हूँ तुम मैं मिलत देह तार सब हूँ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੇ ਬੋਜ ਉਚਾਰੇ ਤੂੰ ਸਭੇ ਤੇ ਰਹਿਤ ਨਰਾਲਵ ਜਾਰਤ ਬੇਦ ਭੇਦ ਅਰ ਆਲੰਦਰੰਕਾਰ ਨਿਰਭਕਾਰ ਨਿਰਲੰਭ ਆਦ ਨੀਲ ਆਦ ਸੰਬ ਤਾਂ ਕਾ ਮੂਣ ਉਚਾਰਤ ਪੈਦਾ ਜਾਕੋ ਭੇਮਨ ਪਾਪਤ ਬੇਦ ਤਾਂ ਕੋ ਕਿਰਪਾਹ ਅਨੁਮਾਨਤ ਮਹਾਮੂਣ ਕੁਛ ਪੇਦ ਨ ਜਾਣ ਮਹਾਦੇਵ ਕਾ ਕਹਿ ਤਸਦਾ ਸ਼ਿਵਨ ਰੰਕਾਰ ਕਾ ਚਿੰਤਨ ਪਿਵਿਆ ਆਪ ਆਪਣੇ ਬੁਧਹਿ ਜੀਤੀ ਬਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖ ਦਾ ਜਾਇ ਪਸਾਰਾ ਕੈ ਵਿਦ ਸੁਜਾ ਪ੍ਰਤਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਵ ਖੇ ਭੂਪਾ ਅੰਡਰ ਜੇ ਜਸੇ ਤਜ ਕੀਨੇ ਉਤਪੁਜ ਖਾਨ ਬਹੁ ਰਚ ਦੀਨੇ ਕਹੋ ਫੂਰ ਰਾਜਾ ਹੈ ਬੈਠਾ ਕਹੋ ਸਮਟ ਪਿਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਚੰਪਵ आद जुगाद स्वरूप स्यंपवव रक्षा मेरी तुम करो सिख वार सिख शंकरो दुष्टिरते उठवत उत्पाता सकल मलेष करो रण काता जे अस्तुत तव स्वर्णि परे तिनके दुष्ट दुख धै मरे पुरख जवन पाग परे ति हारे तिनके तुम शंकर सब तारे जो कल को एक बारते आए हैं ਤਾ ਕੈ ਕਾਲ ਨਿਕਟਨੇ ਹੈ ਅਹ ਰੱਛਾ ਹੋਏ ਤਹੇ ਸੁਭ ਕਾਲਾ ਦੁਸ਼ਟ ਰਿਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਸ਼ਟ ਤਨ ਜਾਹੇ ਨਹ ਰਹੋ ਤਾਂ ਕੈ ਤਾਪ ਤਨ ਕਮੋਹਰ ਹ ਰੇ ਦਸਿਦ ਕਰਮੋ ਸੁਭ ਹੋਏ ਦੁਸ਼ਟ ਸ਼ਾਸ ਰਸ ਕੈ ਨ ਕੋਈ ਇਕ ਵਾਰ ਜਨਤ ਮੈਂ ਸੰਪਾਰਾ ਕਾਲ ਪਾਸਟੇ ਤਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਤ ਦੇ ਲਿਓ ਬਾਰੇ ਸਰਬਤੋ ਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪੈ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ RAM ਰਹੀ ਪੁਰਾਨ ਕੋ ਰਾਨ ਨੇ ਇੱਕ ਕਹ ਮਤੇ ਕਨ ਮਾਨਿਓ ਸ਼ਿਵਰਤ ਸਾਸਰ ਵੇਦ ਸਪੈ ਭੂਪੇਤ ਕਹ ਹਮੇ ਕਨਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਰੀ ਕਰ ਬਿਨ ਡਖਿਓ ਸਭ ਤੋਇ ਬਖਾਨਿਓ ਦੋਹਰਾ ਸਾਗਲ ਦਵਾਰ ਕੋ ਸਾਡ ਕਹਿ ਗਇਓ ਤੁਹਾਰ ਦਵਾਰ ਬਹਿੰਗੇ ਕੀ ਲਾਜ ਇਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ 10 ਕਬਿਓ ਬਾਚ ਬੇਨਤੀ ਈ ਚੋਪਈ हमरे करो हाथ दे रथा पूर्ण होए चित की इच्छा तब चरण मान रह महाराज अपना जान करो प्रति पार हमरे दुष्ट सपैत्म का भावा आप हा दे मोहि बचावा सुखी बिसाए मोरो परिवार सेवक शिक्षक पै करतारा मोरा छन नि कर दे करय सबन को वाल संग रहय ਪੂਨ ਹੋਏ ਹਮਾਰੇ ਆਸਾ ਤੋਰ ਪੁਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰ ਨਾ ਧਿਆਉ ਜੋ ਬਰ ਚਾਹਉ ਸੁਤਮ ਤੇ ਪਾਵ ਸੇਵਕ ਸਿਖ ਹਮਾਰੇ ਧਾਰਿ ਹੈ ਤੁਨ ਤੁਨ ਸਤਰ ਹਮਾਰੇ ਮਾਰਿ ਹੈ ਆਪ ਖਾ ਦੇ ਮੂਜ ਬਰੇ ਮਰਨ ਕਾਲ ਕਾ ਤਰਾਸਿ ਵਰਿਆ ਹੂ ਜੋ ਸਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰਿ ਧਰ ਚਾ ਰਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਣ ਕੇ ਹੰਤਾ ਆਤਮਾ ਪੁਰੇ ਚਤੁਰਦਸ਼ਨ ਤਾ ਕਾਲ ਭਾਇ ਬ੍ਰਹਮਾ ਬਪਤਰਾ ਕਾਲ ਭਾਇ ਸਵਜੂ ਅਵਤਾਰਾ ਕਾਲ ਭਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜਾ ਹਿਮਾ ਜੂਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਮਹਾਰਾ ਜਮਨ ਕਾਲ ਸੁਭਜਕਤ ਬਨਾਇਓ ਦੇਵ ਤੈ ਤੁਜਿ ਸ਼ਨ ਪੂਜਾਇਆ ਆਦੰਤਿ ਕੇ ਅਵਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ नमस्कार तिसिक हमारे सकल प्रजा जन आप सवारी शिवकन कोष विघनु सुख दियो सत्रण को पल मोबद कि कट कट के अंतर की जानत पले बुरे की पीर पचार चिति तेकुंठर असतु लासा पर कृपा दृष्ट कर पुला संतन दुख पाए ते दुखी सुख पाए साधन के सुखी એક એક કે પેર પછાને કાટ કટ કે પટ પટ કે જાને જબદ કરક કરા કરતારા પર જાત તબ દેહ અપારા જબ આકરક કરત હો કબ હું તુમે બલ ત દેહ તાર સબ હું જય તે બદન શ્રષ્ટ સબતારે આપ અપને બોજ ઉચારએ તું સભી તે રહેત નરાલમ જાનત ભેદ ભેત અર આલમ રંગકાર ਨਰ ਬਕਾਰ ਨਰ ਲੰਭ ਆਦ ਨੀਲ ਨਾਦ ਸੰਬ ਤਾਂ ਕਾ ਮੂਣ ਚਾਰਤ ਪੈਦਾ ਜਾਕੋ ਭੇਮ ਨ ਪਾਪਤ ਬੇਦਾ ਤਾਂ ਕੋ ਕਰ ਪਾਹਨ ਅਨੁਮਾਨ ਤਮਹਾ ਮੂਣ ਕਿਛ ਪੇਦ ਨ ਜਾਣ ਮਹਾ ਦੇਵ ਕਾ ਕਹਿ ਤਸਦਾ ਸ਼ਿਵ ਨਰੰਕਾਰ ਕਾ ਚਿੰਤ ਤਨੇ ਪਿਵਿਆ ਆਪਣੀ ਬੁਧ ਹੈ ਜੀਤੀ ਬਨਤ ਪਿਨ ਪਿਨ ਤੁਹ ਤੇਤੀ ਤੁਮਰ ਲਖ ਨ ਜਾਇ ਪਸਾਰਾ ਕਹਿ ਵਿਦ ਸੋ ਜਾ ਪ੍ਰਤਮ ਸੰਸਾਰਾ ਇਕ ਕੈਰੂਪਨੂਪਸਰੂਪਾ ਰੰਗ ਪਿਉ ਰਵਖੇ ਭੂਪਾ ਨਿਰਜੇ ਜਸਿ ਤਿਜ ਕੀਨੇ ਉਤਪਜ ਖਾਨ ਬਹੁਰ ਰਚ ਦਿਨੇ ਕਹਉ ਫੂਲ ਰਾਜਾ ਹੈ ਮੈਂ ਬੈਠਾ ਕਉਸ਼ਮਟ ਭਯੋ ਸੰਕਰੇ ਕੈ ਠਾ ਸਿਗਰੀ ਸ੍ਰਿਸ਼ਟ ਦਿਖਾਏ ਅਚਬ ਆਦ ਜੁਗਾਦ ਸਰੂਪ ਸ੍ਰਿਯੰਪ ਪਵ ਬਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟਿਰਤੇ ਉਟਵਤ ਉਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ जे अस्तुर तवसर नि परे तिनके दुष्ट दुख है मरे पुरख जवन पाग परे तिहारे तिनके तुम संकट सब तारे जो कल को एक बार ते आए है तार के काल निकट न है यह रक्षा हुए तहे सुम काला दुष्ट रिष्ट तत्काला कृपा दृष्ट तन जाहे नर हो ताके ताप तनक मोहर ਰੇ ਦਸਦਕਾਰ ਮੋਸਲ ਹੋਈ ਦੁਸਤ ਸਾਸ਼ ਇਸ ਕਹਿਣਾ ਕੋਈ ਇੱਕ ਵਾਰ ਜਨਤਮੈ ਸੰਪਾਰਾ ਕਾਲ 파ਸਟੇ ਤਹੋ ਬਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਕੜਗ ਕੇਤ ਮੈ ਸਰਣ ਤਿਹਾਰੀ ਆਪ ਹਾਥ ਦੇ ਲਿਹੁ ਬਾਰੇ ਸਰਬ ਠੋਰ ਮਹੋ ਸਹਾਈ ਦੁਸਤ ਦੋਖ ਤੇ ਲਿਹੁ ਬਚਾਈ ਸਵਿਆ ਪੈ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਰੁਕ ਰਾਮ ਨੇਕ ਕਹਿ ਮਤ ਇਕ ਨਰਮਾਨਿ ਸਿਮਰਤ ਸਾਸਰ ਬੇਦ ਸਪੈ ਭਉਪੇਤ ਕਹਿ ਹਮੇਤ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਰੀ ਕਰ ਬੈਲਾ ਖੈਓ ਸਭ ਤੋਇ ਬਖਾਨਿਓ ਦੁਹਰਾ ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰ ਦੁਆਰ ਬਹੰਗੇ ਕੀ ਲਾਜੈ ਅਸ ਗੋਬਿੰਦ ਦਾਸ ਤੁਹਾਰ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ ਦਸਮੀ ਕਬਿਓ ਬਾਚ ਬੇਨਤੀ ਈ ਚੋਪਈ ਹਮਰੇ ਕਰੋ ਹੱਥ ਦੇ ਰੱਤਾ ਪੂਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੈ ਮਹਾਰਾਯ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸੁਪੈਤਮ ਕਬਹੋ ਆਪ ਹਾ ਦਾਇ ਬਹ ਬਚਾਵ सुखी बस मोर परिवार कर तारा मोर अच्छा निज कर दे सब बैन को संग्रह पूर्ण होए हमारी आशा तो भोजन की रह प्यासा तुम्हें शार कोई अवर न त्याऊ जो बर चाहू सुतन ते पाऊं सेवक सिख हमारे तारिय है चुन चुन सत्र हमारे मारिय है आप हाद मुझे बरे मरण काल का त्रास बरे है ਹੁ ਜੋ ਸਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰਿ ਧਰ ਰਚਾ ਰੱਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਣ ਕੇ ਹੰਤਾ ਆਤਮਾ ਪੁਰੇ ਚਤੁਰ ਦਸਨ ਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਘਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹਿ ਮਹਾਰਾ ਜਵਨਕਾਲ ਸੁਭਜਕਤ ਬਨਾਇਓ ਦੇਵ ਤਹਿ ਤੁਜੈ ਸ਼ਨ ਪੁਜਾਇਓ ਆਦਨ ਤੇ ਕੈਵਤਾਰਾ ਸੋਏ ਗਰੂ ਸਮਝੈ ਹੋ ਹਮਾਰਾ ਨਮਸਕਾਰ ਤਿਸੇ ਕਹ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕੰਨ ਕੋਸ ਵਿਗਨ ਸੁਖ ਦੇਇਓ ਸਤਰਣ ਕੋ ਪਲ ਮੋਬਦ ਕੀਓ काट, काट के यंत्र की जानत पले बुरे की पीर पछाण चीटी ते कुंतरे अस्तुला सा पर कृपा दृष्ट कर कूला संतन दुख पाये ते दुखी सुख पाए साधन के सुखी एक एक के पीर पछाने काट कट के पट पट की जान जब दु करक करा कर तारा प्रजा तरत तब देह अपारा जब या करक करत हो कब हूँ तुम मैं बिलत देह तार सब हूँ जय ते बदन श्रेष्ठ सब तारय आप अपने बूज उचारय तुम सभे ते रहत नरालव जानत वेद भेद अर आलम निरंकार निरंबकार निर्लांब आद नील नाद सं ता कामुण उचारत पैदा जग को प्रेम न पाप्त वेद ता कु कृपा अनुमान त महामुण कृष पेद न जान महादेव कहत का कहत सदा शिव निरंकार का चिंतन पिवे आप अपने बुध है जीती ਬਨਤ ਪਿਨ ਪਿਨ ਤੋਹਿ ਤੇਤੀ ਤੁਮਰਾ ਲਖ ਨ ਜਾਇ ਪਸਾਰਾ ਕੈ ਵਿਦ ਸੁਜਾ ਪ੍ਰਤਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਵ ਖੇ ਭੂਪਾ ਅੰਡਰ ਜੇ ਜਸੇ ਤਿਜ ਕੀਨੀ ਉਤਪੁਜ ਖਾਨ ਬਹੁਰ ਰਚ ਦੀਨੀ ਕਹਉ ਫੂਲ ਰਾਜਾ ਹੈ ਮੈਂ ਬੈਠਾ ਕਹਉ ਸਮਟ ਪਿਆਉ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਇ ਅਚੰਭਵ आद जुगाद स्वरूप श्रीम पबव्रच्छा मेरी तुम करो सिख वार सिख शंकरो दुष्टिरते उठवत उत्पाता सकल मलेष करो रण काता जे अस्तुत तव सरने परे तिनके दुष्ट दुखत है मरे पुरख जवन पाग परे तिहारे तिनके तुम शंकर सब तारे जो कल को एक बारते आए है ਤਾ ਕੇ ਕਾਲ ਨਿਕਟਨੇ ਅਹ ਰੱਛਾ ਹੋਏ ਤਹੇ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਹ ਰਹੋ ਤਾਂ ਕੇ ਤਾਪ ਤਨ ਕਮਹਰਹ ਰੇ ਜਿਸਦ ਕਰਮੋ ਸੁਭ ਹੋਏ ਦੁਸ਼ਟ ਸ਼ਾਸ ਰਸ ਕਹਿ ਨ ਕੋਈ ਇਕ ਬਾਰ ਦਿਨ ਤਮੈ ਸੰਬਾਰਾ ਕਾਲ 파ਸਟੇ ਤਹੇ ਬਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕਣਗ ਕੇਤ ਮੈਂ ਸਰਣ ਤਿਹਾਰੀ ਆਪ ਹਾਦ ਲੈਹੋ ਬਾਰੇ ਸਾਰਗਠੋਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪੈ ਗਏ ਜਬ ਤੇ ਤੁਮਰੇ ਤਬ ਤੈ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੋ ਰਾਨ ਨੇਕ ਕਹ ਮਤੇ ਕ ਨਰਮਾਨਿਓ ਸਿਵਰਤ ਸਾਸਰ ਬੇਦ ਸਪੈ ਭੂਪੇਤ ਕਹ ਹਮੇ ਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤਵਰੀ ਕਰ ਬੈ ਦਾ ਕਹੋ ਸਭ ਤੋਇ ਬਖਾਨਿਓ ਦੋਹਰਾ ਸਗਲ ਦੁਆਰ ਕੋ ਛਾੜ ਕਹਿ ਗਇਓ ਤੁਹਾਰ ਦੁਆਰ ਬਹੰਗੇ ਕੀ ਲਾਜ ਇਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ 10ਵੀਂ ਕਬਿਓ ਬਾਚ ਬੇਨਤੀ ਈ ਚੋਪਈ हमरी करो हाथ दे रक्षा पूर्ण हो इच्छा तब चरण मन रह मारा अपना जान करो प्रति पारा हमरे दुष्ट सुपै तुम कब हो आप हा, देव अच्छा दे बचाव सुखी बसै मोर परिवार सेवक शिक्षक पै कर तारा मोर अच्छा निज कर दे करे सब बैन को वाल संगरे ਪੂਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰ ਨਾ ਧਿਆਉ ਜੋ ਬਰ ਚਾਹੂ ਸੁਤਨ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿ ਹੈ ਤੁਣ ਤੁਣ ਸਤਰ ਹਮਾਰੇ ਮਾਰਿ ਹੈ ਆਪ ਖਾ ਦੇ ਮuje ਬਰੇ ਮਰਨ ਕਾਲ ਕਾ ਤਰਾਸ ਟਿਵਰੇ ਹੂ ਜੋ ਸਦਾ ਹਮਾਰੇ ਪਸਾ ਸ੍ਰੀ ਅਸੁਰ ਜੂ ਕਰ ਧਰ ਰਚਾ ਰੱਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਮਨ ਕੇ ਹੰਤਾ ਤੁਮ ਪੁਰੇ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਵਜੂ ਅਵਤਰਾ ਕਾਲ ਪਾਏ ਘਰ ਵਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਹਮਾ ਜੁਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤੁਜਸ਼ਨ ਪੁਜਾਇਓ ਆਦਨ ਤੇ ਕੈ ਵਤਾਰਾ ਸੋਇ ਗੁਰੂ ਸਮਝੇ ਹਮਾਰਾ नमस्कार तिसिक हमारे सकल प्रजाजन आप सवारे शिवकन कौस विघनु सुख देवो सत्रण को पल मोबद किय कट कट के अंतर की जानत पले बुरे की पीर प्रचार चीते ते कुंतरे अस्तु लासा पर कृपा दृष्ट कर फूला संतन दुख पाए ते दुखी सुख पाए साधन के सुखी एक एक के पेर पछाने काट कट के पट पट के जाने जब करक करा कर तारा पर जा तर तब देह अपारा जब या करक करत हो कब हूं तुम मैं मिलत देह तार सब हूं जे ते बदन श्रेष्ठ सब तारे आप अपने बूझो चारे तुम सभी ते रहत निरालम जानत वेद भेद अर आलम निरंकार ਨਰ ਬਕਾਰ ਨਰ ਨਾਮ ਆਦ ਨੀਲ ਨਾਦ ਸੰਬ ਤਾਂ ਕਾਮੁਣੁ ਚਾਰਤ ਪੈਦਾ ਜਾਕੋ ਭੇਮ ਨ ਪਾਪਤ ਬੇਦਾ ਤਾਂ ਕੋ ਕਰ ਪਾਹਨ ਅਨੁਮਾਨ ਤਮਾ ਮਹਾਮੂਣ ਕਿਛ ਪੈਦ ਨ ਜਾਣ ਮਹਾਦੇਵ ਕਾ ਕਹਿ ਤਸਦਾ ਸ਼ਿਵ ਨਰੰਕਾਰ ਕਾ ਚਿੰਤਨਿ ਪਿਵਿਆ ਆਪਣੀ ਬੁਧਹਿ ਜੀਤੀ ਬਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖ ਨ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਏਕੈ ਰੂਪ ਨੂਪ ਸਰੂਪ ਰੰਗ ਪਿਓ ਰਵ ਖੇ ਭੂਪਾ ਅੰਡਰ ਜੇ ਜਸਿਤ ਚਕੀਨੀ ਉਤਪੁਜ ਖਾਨ ਬਹੁ ਰਚ ਦੀਨੀ ਕਹਾਂ ਫੂਰ ਰਾਜਾ ਹੈ ਮੈਂ ਬੈਠਾ ਕਹੂੰ ਸਮਟ ਪਿਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਚੰਪਵ ਆਦ ਜੁਗਾਦ ਸਰੂਪ ਸਯੰ ਪਵ ਬਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟਿ ਤੇ ਉਟਵਤ ਤੁਪਾਤਾ ਸਗਲ ਮਲੇਸ਼ ਕਰੋ ਰਣ ਘਾਤਾ जे अस्तुर तब सुर नि परे तिनके दुष्ट दुग्ध है मरे पुरख जवन पाग परे तिहारे तिनके तुम संकर सब तारे जो कल को एक बार ते आए हैं तार के काल निकट न है यह रक्षा हुए तह सुब काला दुष्ट रिष्ट त्रैत काला कृपा दृष्ट तन जाहे नहर हो ताके ताप तनक मोहर ਰੇ ਜਸ ਜਦ ਕਾਰ ਮੋ ਸੁ ਹੋਈ ਦੁਸ਼ਟ ਸਾਸ਼ ਇਸ ਕਹਿਣਾ ਕੋਈ ਇੱਕ ਭਾਰਦੰਤ ਮੈਂ ਸੰਬਾਰਾ ਕਾਲ ਪਾਸਟੇ ਤਹਉ ਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੇ ਲਿਹੁ ਬਾਰੇ ਸਰਬ ਠੋਰ ਮਹੋਸ ਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਵਈਆ ਪੈ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਰੂਰਾਨ ਨੇਕ ਕਹ ਮਤ ਇਕ ਨਰਮਾਨਿਓ ਸਿਮਰਤ ਸਾਸਰ ਬੇਦ ਸਪੈ ਭੁਪੇਤ ਕਹ ਹਮੇ ਇਕ ਨਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤਵਰੀ ਕਰ ਬਿਨਖਿਓ ਸਭ ਤੋਇ ਬਖਾਨਿਓ ਦੁਹਰਾ ਸਗਲ ਦਵਾਰ ਕੋ ਛਾੜ ਕਹਿ ਗਇਓ ਤੁਹਾਰ ਦਵਾਰ ਪਹਿੰਗੇ ਕੀ ਲਾਜ ਐਸ ਗੋਬਿੰਦ ਦਾਸ ਤੁਹਾਰ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛੇ ਦਸਮੀ ਕਬਿਓ ਬਾਚ ਬੇਨਤੀ ਈ ਚੋਪਈ ਹਮਰੇ ਕਰੋ ਹੱਥ ਦੇ ਰਖਾ ਪੂਨ ਹੋਏ ਚਿਤ ਕੀ ਇਛਾ ਤਵ ਚਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸੁਪੈ ਤੁਮ ਕਭਾ ਆਪ ਹਾ ਦਾਇ ਮਹ ਬਚਾਵਾ सुखी बसरे मोर परिवार सेवक शिक्ष से पै कर तारा मोर अच्छा निज कर दरे सब बैन को संगरे पूर्ण होए हमारी आशा तो भोजन की रह प्यासा तुम्हें शार कोई अवर न त्याऊँ जो बर चाहूँ सो ते पाऊँ सेवक सिख हमारे तारिय है चुन चुन सत्र हमारे मारिय है आप हाद मुझे बरे मरण काल का त्रास बरे ਹੁ ਜੋ ਸਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰਿ ਧਰ ਰਚਾ ਰਖਲੇ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਨ ਕੇ ਹੰਤਾ ਤੁਮ ਪੁਰੇ ਚਤੁਰਦਸ਼ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਘਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬਿਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ नमस्कार है तय महाराज अबनकाल शुभजक्त बनाया देवत है तुज शुन पूजायो आदनते कैवतार सोए गुरु समझयो हमारा नमस्कार तिसि कह मारे सकल प्रजा जन आप सवारी शिवकन कौस विघनु सुख दियो सत्रण को पल मोबद कियो काट, काट के अंतर की जानत पले बुरे की पीर पछाणत चीटी ते कुला पर कृपा दृष्ट कर फूला संतन दुख पाए ते दुखी सुख पाए साधन के सुखी एक एक पीर के पीर पछाने काट पट पट के जान जब दु करक करा कर तारा प्रजा तरत तब देह अपारा जबया करक कर तब हूँ तुम मैं बिलत देह तार सब हूँ जय ते बदन सृष्टि सब तारय आप अपने बोजु उचारय तुम सभे ते रहत निरालम जानत वेद भेद भेद अर आलम निरंकार निरंबकार निरनाम आद नील नाद संता काम उचारत पैदा जाको प्रेम न पाप्त वेद तां कुकृपा अनुमानत महामुण कृष पेद न जान महादेव का कहत सदा शिव निरंकार का चिन्तने पवे आप अपनी बुध है जीती ਬਨਤ ਪਿਨ ਪਿਨ ਤੋ ਤੇਤੀ ਤੁਮਰਾ ਲਖ ਨਾ ਜਾਇ ਪਸਾਰਾ ਕੈ ਵਿਦ ਸੁਜਾ ਪ੍ਰਤਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਾਵ ਖੇ ਭੂਪਾ ਅੰਡ ਜੇ ਜਸੇ ਤਿਸ ਕੀਨੇ ਉਤਪਜ ਖਾਨ ਬਹੁ ਰਚ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਮਟ ਪਿਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਚੰਪਵ आद जुगाद स्वरूपस्यंपवव्रच्छा मेरि तुम करो सिख वार सिख शंकरो दुष्टिरते उठवत उत्पाता सकल मलेष करो रणघाता जे अस्तुत तव सरने परे तिनके दुष्ट दुखत मरे पुरख जवन पाग परे तिहारे तिनके तुम शंकर सब तारे जो कल को एक बारते आए हैं ਤਾਇ ਕੇ ਕਾਲ ਨਿਕਟਨੇ ਹੈ ਅਹ ਰੱਛਾ ਹੋਇ ਤਹੇ ਸੁਭ ਕਾਲਾ ਦੁਸ਼ਟ ਰਿਸ਼ਟ ਤ੍ਰੈਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨ ਹਰ ਹੋ ਤਾਂਕੇ ਤਾਪਤ ਨਿਕਮੋ ਹਰ ਹ ਰੇ ਦਿਸਦ ਕਰਮੋ ਸੁਭ ਹੋਇ ਦੁਸ਼ਟ ਸ਼ਾਸ ਰਸ ਕਹਿਣਾ ਕੋਈ ਇਕ ਬਾਰ ਜਨਤ ਮੈਂ ਸੰਬਾਰਾ ਕਾਲ ਪਾਸਟੇ ਤਹਿਉ ਬਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਦ ਲੈਹੋ ਬਾਰੇ ਸਰਵਠੋਰ ਮਹੋਸ ਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪੈ ਗਏ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਓ RAM ਰਹੀ ਪੁਰਾਨਿ 쿠ਰਾਨ ਨੇਕ ਕਹ ਮਤ ਇਕ ਨ ਮੰਨਿਓ ਸਿਵਰਤ ਸਾਸਰ ਬੇਦ ਸਪੈ ਭਉਪੇਤ ਕਹ ਹਮੇ ਇਕ ਨ ਜਾਣਿਓ ਸ਼੍ਰੀ ਅਸਪਾਨ ਕਿਰਪਾ ਤਵਰੀ ਕਰ ਮੈ ਨਾ ਖਿਓ ਸਭ ਤੋਇ ਬਖਾਨਿਓ ਦੋਹਰਾ ਸਾਗਲ ਦਵਾਰ ਕੋ ਛਾੜ ਕਹਿ ਗਇਓ ਤੁਹਾਰ ਦਵਾਰ ਬਹਿੰਗੇ ਕੀ ਲਾਜ ਐਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ